Gautam Gambhir team India ਦੇ ਹੈੱਡ ਕੋਚ ਹੁਣ ਹੋਣਗੇ, ਨਵੇਂ ਹੈੱਡ ਕੋਚ ਹੋਣਗੇ, ਮਤਲਬ ਰਾਹੁਲ ਦ੍ਰਵਿੜ ਦੀ ਥਾਂ Gautam Gambhir ਲੈਣਗੇ। ਭਾਰਤੀ Cricket Team ਦਾ ਕੋਚ ਬਣਨਾ ਮਾਣ ਵਾਲੀ ਗੱਲ ਹੈ, ਇਹ Gautam Gambhir ਦਾ ਬਿਆਨ ਵੀ ਸਾਹਮਣੇ ਆ ਗਿਆ। ਇੱਕ ਸੌ ਚਾਲੀ ਕਰੋੜ ਭਾਰਤੀਆਂ ਦਾ ਸੁਪਨਾ ਪੂਰਾ ਕਰਨ ਦੇ ਲਈ ਕੰਮ ਕਰਾਂਗਾ। ਸਿਆਸਤ ਤੋਂ ਬਾਅਦ ਕ੍ਰਿਕਟ ਦੇ ਵਿੱਚ ਵਾਪਸੀ ਕੀਤੀ ਹੈ Gautam Gambhir ਨੇ। ਟੀਮ ਇੰਡੀਆ ਦੇ ਵਿੱਚ ਓਪਨਰ ਬੈਟਸਮੈਨ ਰਹੇ ਨੇ, ਲੈਫਟ ਹੈਂਡਡ ਬੈਟਸਮੈਨ Gautam Gambhir ਤੇ ਦਿੱਲੀ ਤੋਂ ਬੀਜੇਪੀ ਦੇ ਐਮਪੀ ਵੀ ਰਹੇ ਨੇ Gautam Gambhir. ਦੋ ਹਜ਼ਾਰ ਉੱਨੀ ਦੇ ਵਿੱਚ ਲੜੇ ਸੀ, ਜਿੱਤ ਗਏ ਸੀ। ਇਸ ਵਾਰ ਉਹਨਾਂ ਨੇ ਟਿਕਟ ਲੈਣ ਤੋਂ ਇਨਕਾਰ ਕਰ ਦਿੱਤਾ ਸੀ। ਗੌਤਮ, ਕਾਬਲੇ ਗੌਰ ਹੈ ਕਿ ਰਾਹੁਲ ਦ੍ਰਵਿੜ ਦਾ ਜਿਹੜਾ ਕਾਰਜਕਾਲ ਹੈ ਉਹ t twenty world cup ਦੇ ਨਾਲ ਹੀ ਖਤਮ ਹੋ ਗਿਆ। ਇਸ ਤੋਂ ਪਹਿਲਾਂ ਵਨਡੇ ਇੰਟਰਨੈਸ਼ਨਲ ਜਿਹੜੇ ਖੇਡੇ ਜਾਂਦੇ ਨੇ ਟੀਮ ਦੇ ਵੱਲੋਂ, ਉਹ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਵਰਲਡ ਕੱਪ ਖਤਮ ਹੋਇਆ, ਜਦੋਂ ਹਾਰ ਗਿਆ ਸੀ ਇੰਡੀਆ, ਰਨਰ ਅਪ ਰਿਹਾ ਸੀ, ਆਸਟ੍ਰੇਲੀਆ ਦੇ ਹੱਥੋਂ ਹਾਰ ਗਿਆ ਸੀ, ਤਾਂ ਉਸ ਸਮੇਂ ਤੱਕ ਸੀ ਰਾਹੁਲ ਦ੍ਰਵਿੜ ਦਾ ਵਨਡੇ ਇੰਟਰਨੈਸ਼ਨਲ ਦੇ ਨਾਲ ਕਰਾਰ ਤੇ ਜਿਹੜੀ ਟੈਸਟ ਚੈਂਪੀਅਨਸ਼ਿਪ ਅਸੀਂ ਹਾਰੇ ਸੀ, ਉਸ ਸਮੇਂ ਤੱਕ ਟੈਸਟ ਦੇ ਵਿੱਚ ਬਤੌਰ ਕੋਚ ਦੀ ਭੂਮਿਕਾ ਉਹ ਨਿਭਾ ਰਹੇ ਸੀ ਤੇ ਹੁਣ ਟੀ ਟਵੰਟੀ ਦੇ ਵਿੱਚ ਵੀ ਉਹ ਫਾਰਗ ਹੋ ਗਏ ਨੇ, ਯਾਨੀ ਕਿ ਜਿਹੜਾ ਹੈੱਡ ਕੋਚ ਵਾਲਾ ਇੱਕ ਪੂਰਾ ਅਹੁਦਾ ਹੈ ਉਹ ਖਾਲੀ ਸੀ। ਚਰਚਾਵਾਂ ਬਹੁਤ ਸਨ, ਪਰ ਇਸ ਵਿਚਾਲੇ Gautam Gambhir ਦੀ ਐਂਟਰੀ ਹੋਈ ਹੈ ਔਰ Gautam Gambhir ਹੁਣ ਬਤੌਰ ਕੋਚ ਟੀਮ ਇੰਡੀਆ ਦੇ ਨਾਲ ਨਜ਼ਰ ਆਉਣਗੇ। Gautam Gambhir ਦੋ ਹਜ਼ਾਰ ਸੱਤ ਦੇ ਵਰਲਡ ਕੱਪ ਦੇ ਫਾਈਨਲ ਦੇ ਵਿੱਚ ਜਦੋਂ ਮਹਿੰਦਰ ਸਿੰਘ ਧੋਨੀ ਕਪਤਾਨ ਸੀ ਤਾਂ ਉਹਨਾਂ ਦੀ ਫਾਈਨਲ ਦੀ ਇਨਿੰਗ ਖੂਬ ਚਰਚਾ ਦਾ ਵਿਸ਼ਾ ਹਮੇਸ਼ਾ ਰਹੀ ਹੈ। ਪਚੱਤਰ ਦੌੜਾਂ ਬਣਾਈਆਂ ਸੀ ਉਹਨਾਂ ਨੇ, ਟੀਮ ਇੰਡੀਆ ਪਾਕਿਸਤਾਨ ਦੇ ਖਿਲਾਫ ਜਿੱਤ ਗਿਆ ਸੀ। ਦੋ ਹਜ਼ਾਰ ਗਿਆਰਾਂ ਦੇ ਵਰਲਡ ਕੱਪ ਦੇ ਵਿੱਚ Gautam Gambhir ਦੀ ਬੱਲੇਬਾਜ਼ੀ ਜ਼ਬਰਦਸਤ ਰਹੀ ਸੀ, ਸਤਾਨਵੇਂ ਦੌੜਾਂ ਬਣਾਈਆਂ ਸੀ ਉਹਨਾਂ ਨੇ, ਟੀਮ ਇੰਡੀਆ ਉਸ ਵਰਲਡ ਕੱਪ ਨੂੰ ਜਿੱਤਣ 'ਚ ਕਾਮਯਾਬ ਰਹੀ ਸੀ। ਮੈਂ ਫਾਈਨਲਸ ਦਾ ਜ਼ਿਕਰ ਕਰ ਰਿਹਾ। ਔਰ ਇਸੇ ਤਰੀਕੇ ਨਾਲ ਆਈ ਪੀ ਐਲ ਦੇ ਵਿੱਚ ਖੇਡਦੇ ਹੋਏ ਵੱਖ-ਵੱਖ ਟੀਮਾਂ ਦੇ ਲਈ, ਖਾਸ ਤੌਰ ਤੇ ਕੋਲਕਾਤਾ ਨਾਈਟ ਰਾਈਡਰਸ ਦੇ ਲਈ ਉਹਨਾਂ ਨੇ ਚੈਂਪੀਅਨ ਟੀਮ ਦੇ ਜਿਹੜਾ ਖਿਤਾਬ ਹੈ ਉਹ ਟੀਮ ਦੇ ਨਾਮ ਕੀਤਾ, ਚੈਂਪੀਅਨ ਬਣਾਇਆ ਟੀਮ ਨੂੰ। ਤੇ ਹਾਲ ਹੀ ਦੇ ਵਿੱਚ ਜਿਹੜੀ ਟਰਾਫੀ ਕਨਕਲੂਡ ਹੋਈ ਹੈ ਉੱਥੇ ਬਤੌਰ ਕੋਚ ਖੇਡ ਰਹੇ ਸਨ, ਕੋਚ ਭੂਮਿਕਾ ਨਿਭਾ ਰਹੇ ਸੀ, ਤਾਂ ਉਹ ਟਰਾਫੀ ਵੀ ਕੋਲਕਾਤਾ ਦੇ ਨਾਮ ਗਈ ਹੈ। ਤਾਂ ਬਹੁਤ ਸਾਰੇ ਅਹੁਦੇ ਉਹਨਾਂ ਦੇ ਕੋਲ ਆਲਰੇਡੀ ਰਹੇ ਨੇ ਤੇ ਹੁਣ ਬਤੌਰ ਹੈੱਡ ਕੋਚ ਟੀਮ ਇੰਡੀਆ ਦੀ ਜ਼ਿੰਮੇਵਾਰੀ Gautam Gambhir ਸੰਭਾਲਣ ਜਾ ਰਹੇ ਨੇ।